ਪੰਜਾਬ ਇਸ ਸਮੇਂ ਮੁੱਦੇ ਮੂੰਹ ਡਿੱਗਿਆ ਹੈ, ਪਰ ਉੱਥੇ ਸਿੱਖ ਜਥੇਬੰਦੀਆਂ, ਕਿਸਾਨ ਜਥੇਬੰਦੀਆਂ ਤੇ ਹੋਰ ਸੰਸਥਾ ਜਿਹੜੀਆਂ ਕਿ ਪੰਜਾਬ ਦੇ ਲਈ ਅੱਗੇ ਆ ਰਹੀਆਂ ਨੇ ਤੇ ਸਾਰਿਆਂ ਦੀ ਜਿਹੜੀ ਕਿ ਹੜ੍ਹ ਪੀੜਤਾਂ ਦੀ ਮਦਦ ਕੀਤੀ ਜਾ ਰਹੀ ਹੈ, ਤੇ ਜਿਸ ਨੂੰ ਲੈ ਕੇ ਮੰਤਰੀ ਕੁਲਦੀਪ ਧਾਲੀਵਾਲ ਦਾ ਬਿਆਨ ਸਾਹਮਣੇ ਆ ਰਿਹਾ ਤੇ ਉਹਨਾਂ ਨੇ ਦਿਲ ਤੋਂ ਧੰਨਵਾਦ ਕੀਤਾ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਇਸ ਸਮੇਂ ਦੇ ਵਿੱਚ ਪੰਜਾਬ ਨੇ ਏਕਾ ਜ਼ਰੂਰ ਕੀਤਾ ਹੈ ਤੇ ਉੱਥੇ ਬਹੁਤ ਸਾਰੀਆਂ ਜਿਹੜੀਆਂ ਕਿ ਕਿਸਾਨ ਜਥੇਬੰਦੀਆਂ, ਸਿੱਖ ਜਥੇਬੰਦੀਆਂ ਨੇ ਜਿਹੜਾ ਕਿ ਏਕਾ ਕਰਕੇ ਪੰਜਾਬ ਦੇ ਲਈ ਬਹੁਤ ਕੁਝ ਕੀਤਾ ਹੈ। ਤੇ ਜਿਸ ਤੋਂ ਬਾਅਦ ਉੱਥੇ ਹੀ ਉਹਨਾਂ ਨੇ ਕੁਝ ਸ਼ਰਾਰਤੀ ਅਨਸਰਾਂ ਨੂੰ ਲੈ ਕੇ ਵੀ ਬਿਆਨ ਦਿੱਤੇ ਨੇ ਤੇ ਜਿਸ ਦੇ ਤਹਿਤ ਉਹਨਾਂ ਦਾ ਕਹਿਣਾ ਹੈ ਕਿ ਇਸ ਸਮੇਂ ਪੰਜਾਬ ਦੇ ਨਾਲ ਖੜਨ ਦਾ ਸਮਾਂ ਹੈ, ਪਰ ਦੂਜੇ ਪਾਸੇ ਕੁਝ ਰੇਟ ਹੈ ਜਿਹੜੇ ਕਿ ਨਾ ਵਧਾਏ ਜਾਣ, ਤੇ ਜਿਸ ਦੇ ਦੌਰਾਨ ਮੰਤਰੀ ਕੁਲਦੀਪ ਧਾਲੀਵਾਲ ਦੇ ਵੱਲੋਂ ਅਪੀਲ ਕੀਤੀ ਗਈ ਹੈ। ਹੋਰ ਕੀ ਕੁਝ ਕਹਿਣਾ, ਆਓ ਤੁਹਾਨੂੰ ਸੁਣਾਉਂਦੇ।
ਇੰਨੇ ਵੱਡੇ ਪੱਧਰ ਤੇ ਤੁਸੀਂ ਆ ਰਹੇ ਹੋ, ਇੰਨੇ ਵੱਡੇ ਪੱਧਰ ਤੇ ਤੁਸੀਂ ਸਮਾਨ ਲੈ ਕੇ ਆ ਰਹੇ ਹੋ, ਕਦੋਂ ਦੇਣ ਦੇਵਾਂਗੇ ਤੁਹਾਡਾ? ਅਸੀਂ ਅਜਨਾਲੇ ਵਾਲੇ ਤੁਹਾਡਾ ਦੇਣ ਨਹੀਂ ਦੇ ਸਕਦੇ। ਅਸੀਂ ਬਹੁਤ ਮੂਧੇ ਮੂੰਹ ਡਿੱਗੇ ਹਾਂ, ਪਰ ਤੁਸੀਂ ਸਾਨੂੰ ਉਠਾਉਣ ਦੀ ਕੋਸ਼ਿਸ਼ ਕਰ ਰਹੇ ਹੋ। ਪਰਮਾਤਮਾ ਕਰੂਗਾ ਕਿ ਅਸੀਂ ਉੱਠ ਪਾਂਗੇ, ਅਜਨਾਲੇ ਵਾਲੇ ਉੱਠ ਪਾਂਗੇ। ਤੁਸੀਂ ਇਦਾਂ ਹੀ ਸਾਡੀ ਬਾਂਹ ਫੜ ਕੇ ਰੱਖੋ। ਬਸ ਮੈਂ ਤੁਹਾਨੂੰ ਇੱਕ ਦੋ ਬੇਨਤੀਆਂ ਕਰਨੀਆਂ। ਇੱਕ ਬੇਨਤੀ ਮੈਂ ਤੁਹਾਨੂੰ ਇਹ ਕਰਨੀ ਹੈ ਕਿ ਸਾਡੇ ਜਿਹੜੇ ਭਰਾ ਸਮਾਨ ਲੈ ਕੇ ਆ ਰਹੇ, ਖਾਸ ਤੌਰ ਤੇ ਫੀਡ, ਚਾਰਾ, ਡੰਗਰਾਂ ਦਾ ਜਿਹੜਾ ਅਚਾਰ ਆ, ਉਹ ਲੈ ਕੇ ਆ ਰਹੇ ਆ। ਪਰ ਅਸੀਂ ਕੱਲ੍ਹ ਤੇ ਪਰਸੋਂ ਦੋ ਦਿਨ ਨੋਟ ਕੀਤਾ ਕਿ ਸਾਡੇ ਕੁਝ ਲੋਕ ਜਿਹੜੇ ਆ, ਜਿਹੜੇ ਸ਼ੈਤਾਨ ਲੋਕ ਨੇ, ਜਿਨ੍ਹਾਂ ਨੂੰ ਇਹ ਸਮਾਨ ਚਾਹੀਦਾ ਨਹੀਂ, ਉਹ ਸਮਾਨ ਖੜ ਕੇ, ਫੀਡ ਦੀਆਂ ਬੋਰੀਆਂ ਖੜ ਕੇ, ਚੋਕਰ ਦੀਆਂ ਬੋਰੀਆਂ ਖੜ ਕੇ ਬਾਹਰ ਜਿਹੜਾ ਵੇਚ ਰਹੇ ਆ। ਔਰ ਜਿਨ੍ਹਾਂ ਕੋਲ ਕੋਈ ਮਤਲਬ ਡੰਗਰ ਵੱਛਾ ਨਹੀਂ, ਉਹ ਵੀ ਤੁਹਾਡੇ ਕੋਲ ਫੀਡਾਂ ਜਿਹੜੀਆਂ ਲੈ ਰਹੇ, ਕਿਉਂਕਿ ਤੁਸੀਂ ਇਲਾਕੇ ਦੇ ਵਾਕਫ ਨਹੀਂ ਗੇ। ਸੋ ਅਸੀਂ ਕੱਲ੍ਹ ਮੀਟਿੰਗ ਕੀਤੀ ਸੀ ਸ਼ਾਮੀ, ਸਾਡੇ ਨਾਲ ਸਾਡੇ ਡਿਪਟੀ ਕਮਿਸ਼ਨਰ ਸਾਰੇ ਸੀਗੇ, ਤੇ ਅਸੀਂ ਇਹ ਤੁਹਾਨੂੰ ਬੇਨਤੀ ਕਰਨੀ ਆ ਕਿ ਅਸੀਂ ਇੱਕ ਨੰਬਰ ਜਿਹੜਾ ਉਹ ਤੁਹਾਨੂੰ ਦੇਣ ਲੱਗੇ ਆ, ਉਹ ਨੰਬਰ ਤੁਸੀਂ ਖਿਆਲ ਰੱਖਿਓ, ਛੇ ਦੋ ਅੱਠ ਜ਼ੀਰੋ ਚਾਰ ਜ਼ੀਰੋ ਜ਼ੀਰੋ ਨੌਂ ਪੰਜ ਅੱਠ, ਬਾਹਠ ਚਾਰ ਸੌ ਬਾਹਠ ਅੱਠ ਸੌ ਚਾਰ ਦੋ ਜ਼ੀਰੋ ਨੌਂ ਅੱਠ ਪੰਜ। ਇਹ ਇੱਕ ਨੰਬਰ ਆ, ਅਸੀਂ ਇੱਥੇ ਕੰਟਰੋਲ ਰੂਮ ਬਣਾਇਆ ਚਮਿਆਰੀ, ਇਹ ਨੰਬਰ ਉੱਥੇ ਸਾਡੇ ਮੁੰਡਿਆਂ ਦਾ। ਤੁਸੀਂ ਜਦੋਂ ਵੀ ਆਉਣਾ, ਜੇ ਤੁਹਾਡੇ ਕੋਲ ਕੋਈ ਬੰਦਾ ਨਹੀਂ ਹੈ, ਵਾਕਫ ਬੰਦਾ ਨਹੀਂ ਹੈ, ਤੁਸੀਂ ਇੱਥੇ ਇਸ ਨੰਬਰ ਤੇ ਕਾਲ ਕਰਨੀ ਆ। ਇੱਕ ਤੇ ਅਸੀਂ ਤੁਹਾਨੂੰ ਗਾਈਡ ਕਰ ਦਿਆਂਗੇ ਕਿ ਕਿਹੜੇ ਪਿੰਡ ਦੇ ਵਿੱਚ ਜਾਓ, ਔਰ ਇਹ ਵੀ ਗਾਈਡ ਕਰਾਂਗੇ ਕਿ ਪਿੰਡ ਦੇ ਨੰਬਰਦਾਰ ਜਾਂ ਸਰਪੰਚ ਨੂੰ ਨਾਲ ਲੈ ਕੇ, ਪਿੰਡ ਦੇ ਮੋਹਤਬਰ ਬੰਦੇ ਨੂੰ ਨਾਲ ਲੈ ਕੇ ਤੁਸੀਂ ਮਤਲਬ ਜਿਹੜਾ ਇਹ ਸਮਾਨ ਵੰਡੋ। ਐਦਾਂ ਸਮਾਨ ਦਿੱਤਿਆਂ ਬਹੁਤ ਸਾਰੇ ਲੋਕ ਜਿਹੜੇ ਆ ਉਹ ਗਲਤ ਕੰਮ ਕਰ ਰਹੇ ਆ। ਯਾਰ ਮੈਨੂੰ ਬੜਾ ਦੁੱਖ ਹੋਇਆ, ਪਰਸੋਂ ਅਸੀਂ ਫੀਡ ਵੰਡਦੇ ਸੀ ਤੇ ਸਾਨੂੰ ਦੋ ਤਿੰਨ ਬੰਦੇ ਜਿਹੜੇ ਮੌਕੇ ਤੇ ਫੜਾਉਣੇ ਪਏ, ਜਿਹੜੇ ਚੌਦਾਂ ਚੌਦਾਂ ਸੌ ਦੀ ਬੋਰੀ ਵੇਚ ਰਹੇ ਸੀਗੇ। ਸੋ ਮੇਰੀ ਤੁਹਾਨੂੰ ਬੇਨਤੀ ਹੈ, ਤੁਸੀਂ ਇਦਾਂ ਪੈਸੇ ਇਕੱਠੇ ਕਰਕੇ ਦਸਾਂ ਨੌਆਂ ਦੀ ਕਿਰਤ ਚੋਂ ਆਪਣਾ ਮਤਲਬ ਜਿਹੜਾ ਹਿੱਸਾ ਕੱਢ ਕੇ ਸਾਡੀ ਮਦਦ ਵਾਸਤੇ ਆਉਂਦੇ ਹੋ, ਤੇ ਤੁਹਾਡਾ ਜੇ ਸਮਾਨ ਦੀ ਦੁਰਵਰਤੋਂ ਹੁੰਦੀ ਹੈ, ਉਹ ਬੜਾ ਮੈਨੂੰ ਦੁੱਖ ਲੱਗਾ। ਇਸ ਕਰਕੇ ਮੈਂ ਵੀਡੀਓ ਪਾ ਰਿਹਾ। ਆਓ, ਅਜਨਾਲੇ ਵਾਲੇ ਤੁਹਾਨੂੰ ਉਡੀਕਦੇ ਆ, ਦੁਖੀ ਆ, ਸਾਡੀਆਂ ਪੀੜਾਂ ਨੇ, ਸਾਡਾ ਦਰਦ ਆ ਬਹੁਤ। ਤੁਸੀਂ ਆਓ, ਸਾਡੀ ਮਦਦ ਕਰੋ, ਪਰ ਥੋੜਾ ਜਿਹਾ ਤੁਸੀਂ ਜਿਹੜਾ ਇਸ ਚੀਜ਼ ਦਾ ਧਿਆਨ ਰੱਖੋ ਕਿ ਆਪਾਂ ਰਿਪੀਟ ਨਾ ਕਰੀਏ। ਕਈ ਲੋਕ ਦਸ ਦਸ ਬੋਰੀਆਂ ਲੈ ਜਾਂਦੇ ਆ, ਕਈ ਲੋਕ ਵਿਚਾਰੇ ਇੱਕ ਇੱਕ ਬੋਰੀ ਨੂੰ ਤਰਸਦੇ ਆ।
ਤੇ ਜੇ ਤੁਸੀਂ ਪਿੰਡ ਦੇ ਮੋਹਤਬਰ ਨੂੰ ਨਾਲ ਲਾ ਕੇ, ਪਿੰਡ ਦੇ ਨੰਬਰਦਾਰ ਨੂੰ, ਪੰਚਾਇਤ ਮੈਂਬਰ ਨੂੰ, ਤੁਸੀਂ ਜੇ ਪਿੰਡ ਦੇ ਸਰਪੰਚ ਸਾਹਿਬ ਨੂੰ ਨਾਲ ਲੈ ਕੇ ਇਹ ਵੰਡ ਕਰੋਗੇ ਤਾਂ ਉਹਨੂੰ ਪਤਾ ਹੋਊਗਾ ਕਿ ਮੇਰੇ ਪਿੰਡ ਦੇ ਵਿੱਚ ਕੌਣ-ਕੌਣ ਜਿਹੜਾ ਉਹ ਕਿਹੜੇ-ਕਿਹੜੇ ਬੰਦੇ ਨੂੰ ਲੋੜ ਹੈ। ਇੱਕ ਮੈਂ ਤੁਹਾਨੂੰ ਹੋਰ ਬੇਨਤੀ ਕਰਨੀ ਆ, ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਸਾਡੇ ਲਈ ਇੱਕ ਵੱਡਾ ਚੈਲੰਜ ਹੋਊਗਾ ਅਜਨਾਲਾ ਨਿਵਾਸੀਆਂ ਲਈ, ਉਹ ਸਾਡੇ ਲਈ ਚੈਲੰਜ ਇਹ ਹੈ ਕਿ ਅਸੀਂ ਕਣਕ ਤੇ ਝੋਨਾ ਹੀ ਜ਼ਿਆਦਾ ਬੀਜਦੇ ਹਾਂ, ਕਿਉਂਕਿ ਇਹਨਾਂ ਨੂੰ ਵੱਢ ਕੇ ਜਿਹੜਾ ਅਸੀਂ ਆਪਣੀ ਪਲਮਨ ਵੱਢ ਕੇ, ਆਪਣੀ ਬਾਸਮਤੀਆਂ ਵੱਢ ਕੇ, ਉਹ ਤੋਂ ਬਾਅਦ ਅਸੀਂ ਝੋਨਾ ਜਿਹੜਾ ਕਣਕ ਜਿਹੜੀ ਆ ਉਹ ਬੀਜਦੇ ਹਾਂ। ਪਰ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਸਾਡਾ ਕਣਕ ਦਾ ਬੀਜ ਜਿਹੜਾ ਜਿਹੜਾ ਅਸੀਂ ਆਪਣੇ ਘਰਾਂ ਦੇ ਵਿੱਚ ਰੱਖਿਆ ਉਹ ਸਭ ਬਰਬਾਦ ਹੋ ਗਿਆ। ਤੁਸੀਂ ਇੱਕ ਕੰਮ ਕਰਿਓ, ਆਪਣੇ ਘਰਾਂ ਚੋਂ ਥੋੜਾ ਥੋੜਾ ਬੀਜ ਜਿਹੜਾ ਉਹ ਸਾਂਭ ਕੇ ਰੱਖਿਓ। ਚਾਲੀ ਚਾਲੀ ਪੰਤਾਲੀ ਕਿਲੋ ਜਿਹੜਾ ਬੀਜ ਇੱਕ ਏਕੜ ਦੇ ਵਿੱਚ ਪੈਂਦਾ। ਜੇ ਤੁਸੀਂ ਬੀਜ ਦੀ ਸਾਡੀ ਮਦਦ ਕਰਤੀ, ਕਿਸਾਨਾਂ ਦੀ ਮਦਦ ਕਰਤੀ, ਸਰ ਕਿਸਾਨ ਤੁਹਾਨੂੰ ਸਦਾ ਯਾਦ ਰੱਖਣਗੇ, ਕਿਉਂਕਿ ਬੀਜ ਖਰਾਬ ਹੋ ਗਏ ਆ, ਇੰਨਾ ਬੀਜ ਮੁੱਲ ਲੈਣਾ ਸਾਡੇ ਕੋਲ ਸੰਭਵ ਨਹੀਂ ਹੋਊਗਾ। ਸਾਡੀ ਆਰਥਿਕ ਸਥਿਤੀ ਬਹੁਤ ਭੈੜੀ ਹੋ ਗਈ ਹੈ। ਸੋ ਕਣਕ ਦਾ ਬੀਜ ਤੁਸੀਂ ਸਾਂਭ ਕੇ ਰੱਖਣਾ। ਕਣਕ ਦਾ ਬੀਜ ਜਿਹੜਾ ਜਦੋਂ ਅਸੀਂ ਤੁਹਾਨੂੰ ਸੱਦਾ ਦੇਵਾਂਗੇ, ਉਦੋਂ ਤੁਸੀਂ ਸਾਡੇ ਹਲਕੇ ਦੇ ਵਿੱਚ ਆਪਣੇ ਬੰਦਿਆਂ ਨੂੰ, ਆਪਣੇ ਜਿਹੜੇ ਸਾਡੇ ਲੋਕ ਕਿਸਾਨ ਆ, ਉਹਨਾਂ ਨੂੰ ਬੀਜ ਜਿਹੜਾ ਦਿਓ। ਮੈਨੂੰ ਇਹ ਪਤਾ ਕਿ ਤੁਹਾਡੀ ਸਾਰਿਆਂ ਦੀ ਕੋਈ ਰਿਸ਼ਤੇਦਾਰੀ ਵੀ ਆ, ਕੁਝ ਸਾਂਝਾਂ ਵੀ ਆ, ਉਹ ਵੀ ਲੋਕ ਤੁਹਾਡੇ ਤੋਂ ਉਮੀਦ ਕਰਦੇ ਆ, ਉਹਨਾਂ ਦੀਆਂ ਉਮੀਦਾਂ ਵੀ ਪੂਰੀਆਂ ਕਰੋ। ਪਰ ਇਹਨਾਂ ਚੀਜ਼ਾਂ ਦਾ ਖਿਆਲ ਰੱਖਿਓ। ਜਿਹੜਾ ਮੈਂ ਤੁਹਾਨੂੰ ਨੰਬਰ ਦਿੱਤਾ, ਇਸ ਨੰਬਰ ਤੇ ਸੰਪਰਕ ਕਰਿਓ। ਅਸੀਂ ਤੁਹਾਨੂੰ ਗਾਈਡ ਕਰਾਂਗੇ ਕਿ ਇਸ ਪਿੰਡ ਦੇ ਵਿੱਚ ਘੱਟ ਸਮਾਨ ਗਿਆ, ਇੱਥੇ ਜਾ ਕੇ ਵੰਡੋ। ਅਸੀਂ ਤੁਹਾਨੂੰ ਸਰਪੰਚ ਦਾ, ਪਿੰਡ ਦੇ ਮੋਤਬਰ ਦਾ, ਨੰਬਰਦਾਰ ਦਾ, ਮੈਂਬਰ ਪੰਚਾਇਤ ਦਾ ਨਾਂ ਤੇ ਨੰਬਰ ਦਿਆਂਗੇ ਵੀ ਇੱਥੇ ਇਸ ਬੰਦੇ ਨੂੰ ਮਿਲੋ, ਉਹ ਤੁਹਾਡਾ ਸਮਾਨ ਜਿਹੜਾ ਸਹੀ ਥਾਂ ਤੇ ਲੱਗ ਜੇ। ਇਹ ਮੈਂ ਤੁਹਾਨੂੰ ਬੇਨਤੀ ਕਰਨੀ ਸੀ। ਆਖਰੀ ਬੇਨਤੀ ਹੈ ਕਿ ਗੁਰੂ ਮਹਾਰਾਜ ਦੇ ਅੱਗੇ ਅਰਦਾਸ ਵੀ ਕਰਿਓ। ਅੱਜ ਫੇਰ ਬਹੁਤ ਮੀਂਹ ਆ, ਕੱਲ ਵੀ ਮੀਂਹ ਸੀਗਾ, ਪਰਸੋਂ ਮੀਂਹ ਸੀਗਾ, ਮੀਂਹ ਰੋਜ਼ ਪੈ ਰਿਹਾ। ਇਸ ਵੇਲੇ ਮੈਂ ਮੀਂਹ ਦੇ ਵਿੱਚ ਖੜਾ। ਮਹਾਰਾਜ ਦੇ ਅੱਗੇ ਅਰਦਾਸ ਕਰੋ ਕਿ ਮਹਾਰਾਜ ਸੱਚੇ ਪਾਤਸ਼ਾਹ ਬਰਸਾਤ ਹਟਾ ਦੇ, ਸਾਡੀਆਂ ਜ਼ਮੀਨਾਂ, ਸਾਡੇ ਝੋਨੇ ਤੇ ਬਰਬਾਦ ਹੋ ਗਏ, ਪਰ ਸਾਡਾ ਜੀਣਾ ਜਿਹੜਾ ਉਹ ਥੋੜਾ ਜਿਹਾ ਅਸੀਂ ਆਪਣੇ ਆਪ ਨੂੰ ਠੀਕ ਕਰ ਸਕੀਏ। ਸਾਨੂੰ ਪਾਣੀ ਦੇ ਵਿੱਚ ਕੰਮ ਕਰਨਾ ਵੀ ਬਹੁਤ ਔਖਾ ਹੈ। ਸੋ ਇਹ ਮੈਂ ਤੁਹਾਨੂੰ ਅੱਜ ਬੇਨਤੀਆਂ ਕਰਨੀਆਂ ਸੀਗੀਆਂ। ਇਹ ਇਹ ਬੇਨਤੀ ਇੱਕ ਵਾਰ ਮੈਂ ਫੇਰ ਪੰਜਾਬ ਭਰ ਵਿੱਚੋਂ, ਪੰਜਾਬ ਤੋਂ ਬਾਹਰ ਵੀ ਕਈਆਂ ਸਟੇਟਾਂ ਦੇ ਵਿੱਚੋਂ ਕਈ ਬੰਦੇ ਆਏ। ਕੱਲ ਇੱਕ ਰਾਜਸਥਾਨ ਤੋਂ ਬੰਦੇ ਮੈਨੂੰ ਮਿਲੇ ਸੀਗੇ, ਹਰਿਆਣਾ ਜਮਨਾ ਨਗਰ ਤੋਂ ਬੰਦੇ ਮਿਲੇ ਸੀਗੇ। ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਆ ਜਾਓ, ਸਾਡੀ ਬਾਂਹ ਫੜੋ, ਸਾਡੀ ਮਦਦ ਕਰੋ। ਬਸ ਆਪਣੇ ਸਮਾਨ ਨੂੰ ਸਹੀ ਢੰਗ ਦੇ ਨਾਲ ਜਿਹੜਾ ਉਹ ਆਪਾਂ ਡਿਵਾਈਡ ਕਰਨਾ, ਖਾਸ ਤੌਰ ਤੇ ਜਿਹੜਾ ਡੰਗਰਾਂ ਦਾ ਚਾਰਾ, ਇਹਦੇ ਤੇ ਖਿਆਲ ਰੱਖਣਾ, ਕਿਉਂਕਿ ਡੰਗਰਾਂ ਦਾ ਚਾਰਾ ਬਿਲਕੁਲ ਖਤਮ ਹੋ ਗਿਆ।